ਕਣਕ ਦੇ ਵਿੱਚ fungicide ਯੂਜ਼ ਕਰਨ ਨਾਲ 1 ਕੁਆਂਟਲ ਤੱਕ ਤਾਂ ਝਾੜ ਵਧੇਗਾ ਹੀ ਵਧੇਗਾ। ਤੇ ਇਹਦੀ ਕੀ ਡੋਜ਼ ਰੱਖੀ ਜਾਵੇ, ਕਿਹੜਾ fungicide ਵਰਤਿਆ ਜਾਵੇ, ਕਿਹੜੀ ਕੰਡੀਸ਼ਨ ਹੋਣੀ ਚਾਹੀਦੀ ਆ fungicide ਯੂਜ਼ ਕਰਨ ਲਈ, ਇਹ ਝਾੜ ਕਿਉਂ ਵਧਾਉਂਦੀ ਹੈ, ਇਹਦੀ ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਵੀਡੀਓ ਦੇ ਵਿੱਚ ਦੇਖ ਰਹੇ ਤੁਸੀਂ ਕਣਕ ਸਾਰੀ ਪਰਾਲੀ ਵਾਲੀ mulvator_technique ਦੀ ਹੈ ਜੀ। ਕਿਸੇ ਪਾਸਿਓਂ ਕੋਈ ਤੋੜ ਨਹੀਂ ਹੈਗਾ। ਸਾਰੀ ਪਰਾਲੀ ਨੂੰ ਨਜਿੱਠਣ ਲਈ ਇੱਕੋ ਇੱਕ ਤਕਨੀਕ ਕਾਮਯਾਬ ਆ, ਮੇਰੇ ਅਕੋਰਡਿੰਗ mulvator_technique ਕਾਮਯਾਬ ਆ। ਬਾਕੀ ਜਿਹੜੇ ਸੁਪਰ ਸਾਪਰ ਸੀਡਰ ਨੇ ਇਹ ਸਾਰੇ ਫੇਲ ਨੇ। ਵੀਡੀਓ ਦੇ ਵਿੱਚ ਇੱਕ ਤੁਸੀਂ ਆਹ ਗੁੱਲੀ ਡੰਡਾ ਵੀ ਥੋੜ੍ਹਾ ਥੋੜ੍ਹਾ ਕਿਤੇ ਦੇਖ ਰਹੇ ਹੋਵੋਗੇ ਦੌਗੀਆਂ ਦੇ ਵਿੱਚ, ਜਿੱਥੇ ਮੈਟਰੀਬਿਊਜ਼ਨ ਦੀ ਪਾਉਣ ਦੇ ਵਿੱਚ ਘਾਟ ਰਹਿ ਗਈ ਜਾਂ ਇਹ ਕਹਿ ਲਓ ਵੀ ਫਾਂਟ ਰਹਿ ਗਈ, ਘੱਟ ਪਈ ਕਿਸੇ ਕਾਰਨ ਕਰਕੇ, ਉੱਥੇ ਥੋੜ੍ਹਾ ਥੋੜ੍ਹਾ ਦਿਖ ਰਿਹਾ। ਬਾਕੀ ਪੂਰੇ ਖੇਤ ਦੇ ਵਿੱਚ ਕਿਤੇ ਵੀ ਗੁੱਲੀ ਡੰਡਾ ਨਹੀਂ ਹੈਗਾ, ਪੂਰਾ ਖੇਤ ਭਰਿਆ ਖੜ੍ਹਾ। ਤੇ ਅੱਜ ਆਪਾਂ ਇਹਨੂੰ ਤੀਜਾ ਪਾਣੀ ਲਗਾ ਰਹੇ ਹਾਂ। ਤੇ fungicide ਕਰਨ ਦੀ ਪਹਿਲਾਂ ਸਹੀ ਸਟੇਜ ਸਮਝਾ ਦਈਏ। ਇਹ ਕਣਕ ਦੇ ਉੱਤੇ ਕੱਲ੍ਹ fungicide ਆਪਾਂ ਨੇ ਕਰ ਦਿੱਤਾ। ਆਹ ਸਹੀ ਟਾਈਮ ਆ, ਦੇਖੋ ਬੱਲੀ ਹਜੇ ਵਿੱਚੋਂ ਬਾਹਰ ਨਿਕਲ ਰਹੀ ਆ ਤੇ ਇਹ ਵੀ ਕਿਤੇ ਕਿਤੇ ਨਿਕਲ ਰਹੀ ਆ, ਜ਼ਿਆਦਾਤਰ ਬੱਲੀ ਭਗੋਲੇ ਦੇ ਵਿੱਚ ਹੈ, ਕਿਤੇ ਕਿਤੇ ਤੁਹਾਨੂੰ ਬੱਲੀ ਦਿਖੂਗੀ। ਆਹ ਦੇਖੋ, ਆਹ ਨਿਕਲਣ ਦੀ ਤਿਆਰੀ ਕਰਦੀ ਆ ਹਜੇ, ਆਹ ਬੱਲੀ ਨਿਕਲਣ ਦੀ ਤਿਆਰੀ ਕਰਦੀ ਆ। ਬਾਕੀ ਪਾਈਪਾਂ ਫੁੱਲੀਆਂ ਹੋਈਆਂ ਨੇ, ਫਲੈਗ ਲੀਫ ਸਿੱਧਾ ਹੋਇਆ ਹੋਇਆ, ਕਿਤੇ ਮਾੜੀ ਜਿਹੀ ਬੋਦੀ ਦਿਖ ਰਹੀ ਆ ਬੱਲੀ ਦੀ, ਕਿਤੇ ਮਾੜਾ ਜਿਹਾ ਢਿੱਡ ਦਿਖ ਰਿਹਾ। ਸਾਰੇ ਜਾਣੀ ਕਿ ਬੱਲੀ ਨਿਕਲਣ ਦੀ ਤਿਆਰੀ ਆ 2-4 ਦਿਨ ਦੇ ਵਿੱਚ। ਇਹ ਟਾਈਮ ਸਹੀ ਹੁੰਦਾ fungicide ਯੂਜ਼ ਕਰਨ ਦਾ, ਜਿਹੜਾ ਕਿ ਤੁਹਾਡੀ ਕਣਕ ਦੇ ਵਿੱਚ ਨਿਖਾਰ ਵੀ ਲੈ ਕੇ ਆਉਂਦਾ, ਤੁਹਾਡੀ ਕਣਕ ਦੇ ਪੈਰ ਵੀ ਬਣਾਉਂਦਾ। ਸਾਡੇ ਏਰੀਏ ਦੇ ਵਿੱਚ ਇੱਦਾਂ ਹੀ ਕਿਹਾ ਜਾਂਦਾ ਵੀ ਜਿਹੜਾ fungicide ਆ ਉਹ ਕਣਕ ਦੇ ਪੈਰ ਬਣਾਉਂਦਾ, ਵੀ fungicide ਵਾਲੀ ਕਣਕ ਆ ਜਿਹੜੀ ਉਹ ਦੂਸਰੀ ਕਣਕ ਨਾਲੋਂ ਲੇਟ ਡਿੱਗਦੀ ਆ। ਜੇ ਕੋਈ ਮੰਨ ਲਓ ਹਵਾ ਇੰਨੇ ਕੁ ਲੈਵਲ ਦੀ ਹੋਵੇ ਕਿ ਹਲਕੀ ਹੋਵੇ, ਵੀ ਥੋੜ੍ਹੀ ਥੋੜ੍ਹੀ ਕਣਕ ਡਿੱਗਦੀ ਹੋਵੇ, ਤਾਂ ਦੂਸਰੀਆਂ ਕਣਕਾਂ ਨੇ ਜਿਹੜੀਆਂ ਐਜ ਕੰਪੇਅਰ ਟੂ you ਸਾਰਾ ਮੈਨੇਜਮੈਂਟ ਸੇਮ ਕੀਤਾ ਹੋਵੇ, ਬਿਜਾਈ ਸੇਮ ਹੋਵੇ, ਤਾਂ ਜਿੱਥੇ fungicide ਕੀਤਾ ਹੋਊਗਾ ਉਹ ਥੋੜ੍ਹੀ ਜਿਹੀ ਉਹ ਤੋਂ ਲੇਟ ਡਿੱਗੂਗੀ। ਇਹਦੇ ਵਿੱਚ ਇਹ ਇੱਕ ਕਾਰਨ ਹੁੰਦਾ ਕਣਕ ਦੇ ਪੈਰ ਬਣਾਉਣ ਦੀ, ਜਿਹਦੇ ਕਰਕੇ ਉਹਦਾ ਖੁਰਾਕੀ ਜਿਹੜਾ ਸਿਸਟਮ ਚੱਲਦਾ ਥੱਲੋਂ ਮਿੱਟੀ ਤੋਂ, ਉਹ ਬਹੁਤ ਸਟਰੋਂਗ ਬਣਾਉਂਦੀ ਆ। ਕੋਈ ਵੀ ਕਿਸਾਨ ਵੀਰ ਹੋਵੇ, ਕਿਸੇ ਵੀ ਪ੍ਰਕਾਰ ਦਾ ਖੇਤ ਹੋਵੇ, ਉਹਨੂੰ fungicide ਨਾਲ 1 ਕੁਆਂਟਲ ਤੱਕ ਦਾ ਝਾੜ ਦਾ ਵਾਧਾ ਦੇਖਣ ਨੂੰ ਮਿਲੂਗਾ ਹੀ ਮਿਲੂਗਾ ਪਰ ਏਕੜ ਦੇ ਪਿੱਛੇ। ਤੇ ਜੇ ਕੋਈ ਕਾਰਨ ਹੋਰ ਹੋ ਜਾਣ, ਪੀਲੀ ਕੁੰਗੀ ਪੈ ਜਾਵੇ ਜਿਹਨੂੰ ਯੈਲੋ ਰਸਟ ਕਹਿ ਦਿੰਦੇ ਨੇ, ਜਾਂ ਕੋਈ ਹੋਰ ਕਾਰਨ ਹੋ ਜਾਂਦੇ ਨੇ ਵੀ ਜਿੱਥੇ ਬਿਮਾਰੀ ਦਾ ਅਟੈਕ ਵੱਧ ਹੋਵੇ, ਆਉਣ ਲੱਗ ਜਾਵੇ, ਤਾਂ ਉੱਥੇ fungicide ਨਾਲ ਜਿਹੜਾ ਝਾੜ ਆ ਉਹ 2, 2.5, 3 ਕੁਆਂਟਲ ਤੱਕ ਵੀ ਵੱਧ ਸਕਦਾ, ਕਿਉਂਕਿ ਫਿਰ ਉਹਨੇ ਉਹ ਫੰਕਸ਼ਨ ਕ੍ਰੀਏਟ ਕਰ ਦੇਣਾ ਜਿਹੜਾ ਇਹ ਫੰਕਸ਼ਨ ਕਰਕੇ ਝਾੜ ਘਟਣਾ। ਤੇ ਜਿੱਥੇ ਨੋਰਮਲੀ ਕੋਈ ਫੰਕਸ਼ਨ ਮੰਨ ਲਓ ਨਾ ਹੋਵੇ, ਕੋਈ ਬਿਮਾਰੀ ਸ਼ਮਾਰੀ ਵਾਲਾ ਸਿਸਟਮ ਨਾ ਹੋਵੇ, ਉੱਥੇ ਵੀ ਤੁਸੀਂ ਇਹ ਕਹਿ ਸਕਦੇ ਹੋ ਵੀ 1 ਕੁਆਂਟਲ ਤੱਕ ਝਾੜ ਇਹ ਵਧਾਉਂਦੀ ਹੀ ਵਧਾਉਂਦੀ ਆ ਪਰ ਏਕੜ ਦੇ ਪਿੱਛੇ।
ਤੇ ਆਪਾਂ ਵਰਤਣਾ ਕਿਹੜਾ fungicide? Fungicide ਦੇਖੋ ਜੀ, ਜਿਹੜੇ ਸਭ ਤੋਂ ਟੌਪ ਦੇ fungicide ਤੀ ਵੀ ਜਿਹੜੇ ਕਣਕ ਵਾਸਤੇ ਸਪੈਸ਼ਲ ਮੰਨੇ ਜਾਂਦੇ ਤੀ, ਉਹ ਤਾਂ ਹੈਗੇ ਨੇ ਅਪੇਰਾ ਤੇ ਇੰਪੈਕਟ ਐਕਸਟਰਾ। ਅਪੇਰਾ ਹੁਣ ਬੰਦ ਹੋ ਗਿਆ ਪਿਛਲੇ 2-3 ਸਾਲ ਤੋਂ, ਤੇ ਹੁਣ ਆਪਣੇ ਕੋਲੇ ਬਚਿਆ ਇੱਕ ਇੰਪੈਕਟ ਐਕਸਟਰਾ ਸਿੰਜੇਟਾ ਕੰਪਨੀ ਦਾ, ਜਿਹੜਾ ਕਿ ਕਣਕ ਦੇ ਉੱਤੇ ਸਪੈਸ਼ਲ ਮੰਨਿਆ ਜਾ ਰਿਹਾ। ਪਰ ਜੇ ਆਪਾਂ ਇਹਨਾਂ ਦੇ ਮੁਕਾਬਲੇ ਸਸਤੇ fungicide ਡਬਲ ਟੈਕਨੀਕਲ ਵਾਲੇ, ਜਿਹਦੇ ਵਿੱਚ ਸਟ੍ਰੋਬਲੀਲੂਰਿਨ ਤੇ ਟਰਾਈਜ਼ੋਲ ਗਰੁੱਪ ਐਡ ਕੀਤੇ ਹੁੰਦੇ ਨੇ, ਉਹ ਵੀ fungicide ਇਹਨਾਂ ਦਾ ਮੁਕਾਬਲਾ ਕਰਦੇ ਨੇ। ਉਹ ਕਿਹੜੇ fungicide ਨੇ, ਉਹ ਆਪਾਂ ਸਾਰੇ ਜਾਣਦੇ ਹਾਂ, ਜਿਵੇਂ ਕਿ ਨਟੀਵੋ ਹੋਇਆ, ਐਮਿਸਟਾਰ ਟੌਪ ਹੋਇਆ, ਕਸਟੂਡੀਆ ਹੋਇਆ। ਚਾਹੇ ਇਹ ਬਾਈ ਨੇਮ ਲੈ ਕੇ ਯੂਜ ਕਰੋ, ਚਾਹੇ ਇਹਨਾਂ ਦੇ ਟੈਕਨੀਕਲ ਯੂਜ ਕਰੋ, ਕਿਉਂਕਿ ਜ਼ਿਆਦਾਤਰ ਕਣਕ ਦੇ ਉੱਤੇ ਖਰਚਾ ਨਹੀਂ ਕੀਤਾ ਜਾਂਦਾ, ਇਸ ਕਰਕੇ ਇਹਨਾਂ ਦੇ ਟੈਕਨੀਕਲ ਵੀ ਕੰਮ ਉਨੇ ਹੀ ਕਰ ਸਕਦੇ ਨੇ, ਕਿਉਂਕਿ ਝੋਨੇ ਦੇ ਉੱਤੇ ਥੋੜ੍ਹਾ ਜਿਹਾ fungicide ਦੀ ਅਲੱਗ ਕਨਸੈਪਟ ਹੁੰਦਾ, ਉਦੋਂ ਮੋਇਸਚਰ ਭਰਿਆ ਮੌਸਮ ਜ਼ਿਆਦਾ ਹੁੰਦਾ। ਤੇ ਆਪਾਂ ਨੇ ਹੁਣ ਜਿਹੜਾ ਵਰਕਿੰਗ ਕਰਨੀ ਆ, ਉਹ ਖੇਤ ਦੀ ਸਟੈਂਡਿੰਗ ਆ ਜਿਹੜੀ, ਉਹ ਸਟਰੋਂਗ ਕਰਨੀ ਆ, ਉਹ ਟੈਕਨੀਕਲ ਵੀ ਆਰਾਮ ਨਾਲ ਕਰ ਦਿੰਦੇ ਨੇ। ਆਪਾਂ ਨੇ ਕਸਟੂਡੀਆ ਸਾਲਟ ਕੀਤਾ ਜੀ ਕੱਲ੍ਹ ਇਹਦੇ ਤੇ, ਤੇ ਨਾਲ ਆਪਣੇ ਅਕਟਾਰਾ ਵਰਤੀ ਆ ਤੇਲੇ ਵਾਲੀ, ਤੇ ਹਜੇ ਤੇਲਾ ਹੈ ਨਹੀਂ ਤੀ, ਪਰ ਚਲੋ ਹੁਣ ਸਪਰੇਅ ਕਰਨ ਲੱਗੇ ਦੀ ਤਾਂ ਨਾਲ ਯੂਜ ਕਰਤਾ। ਇਸ ਤੋਂ ਬਾਅਦ ਜੇ ਤੇਲਾ ਵਗੈਰਾ ਆਊਗਾ ਤਾਂ ਵੱਟਾਂ ਬੁੱਟਾਂ ਕੋਲੇ ਜ਼ਿਆਦਾ ਆਊਗਾ, ਤਾਂ ਉਹ ਆਲੇ ਦੁਆਲੇ ਦੀ ਦੁਬਾਰੇ ਘੁਮਾ ਦਾਂਗੇ। ਨਹੀਂ ਜੇ ਨਾ ਆਇਆ ਤੇਲਾ ਤੋ ਫਿਰ ਆਪਣਾ ਕੰਮ ਚੱਲ ਜਾਏਗਾ, ਜੇ ਕੰਮ ਹੋਤਾ ਹੈ। ਆਪਾਂ ਹੁਣ ਕਿਹੜੇ ਆਪਣੀ ਡੋਜ਼ ਦੀ ਗੱਲ ਕਰੀਏ, ਕਿਹੜੇ fungicide ਦੀ ਕਿੰਨੀ ਡੋਜ਼ ਆ। ਜਿਹੜੀ ਅਪੇਰਾ ਦੀ ਤਾਂ 900 ml ਦੀ ਪੈਕਿੰਗ ਆਉਂਦੀ ਹੁੰਦੀ ਸੀ 3 ਏਕੜਾਂ ਦੀ, ਕੰਪਨੀ 3 ਏਕੜਾਂ ਦੀ ਕਹਿੰਦੀ ਸੀ ਤੇ ਪੈਕਿੰਗ ਵੀ 900 ml ਦਿੰਦੀ ਸੀ। ਉਹ ਹੁਣ ਬੰਦ ਹੋ ਗਈ, ਉਹਦੇ ਬਾਰੇ ਆਪਾਂ ਗੱਲਬਾਤ ਨਾ ਕਰੀਏ। ਤੇ ਉਹਦੇ ਬਦਲ ਵਿੱਚ ਕਣਕ ਵਾਸਤੇ BASF ਨੇ ਹਜੇ ਕੋਈ ਵੀ ਪ੍ਰੋਡਕਟ ਲਾਂਚ ਨਹੀਂ ਕੀਤਾ, ਨਾ ਕਣਕ ਵਾਸਤੇ ਨਾ ਇਹਦੇ ਵਾਸਤੇ। ਤੇ ਪ੍ਰੈਕਸਰ ਤੇ ਜਾਂ ਮੈਰੀਬੋਨ ਬਾਰੇ ਗੱਲਾਂ ਬਾਤਾਂ ਹੁੰਦੀਆਂ ਨੇ, ਉਹਨਾਂ ਦੇ ਰਿਜ਼ਲਟ ਇੰਨੇ ਹੈ ਨਹੀਂ ਤੇ ਨਾ ਹੀ ਕੰਪਨੀ ਵੱਲੋਂ ਰਿਕਮੈਂਡੇਸ਼ਨ ਆ। ਤੇ ਆਪਾਂ ਨੂੰ ਜਿਹੜੀ ਕੰਪਨੀ ਵੱਲੋਂ ਰਿਕਮੈਂਡੇਸ਼ਨ ਨਾ ਹੋਵੇ ਤੇ ਉਹ ਆਪਾਂ ਨੂੰ ਨਹੀਂ ਚੀਜ਼ ਵਰਤਣੀ ਚਾਹੀਦੀ। ਕੀ ਘਾਟ ਆ ਉਹਦੇ 'ਚ, ਕੀ ਵਾਧਾ, ਇਹ ਸਾਇੰਟਿਸਟਾਂ ਨੂੰ ਪਤਾ ਹੋਊ, ਪਰ ਉਹ ਕਣਕ ਦੇ ਜਾਂ ਝੋਨੇ ਵਾਸਤੇ ਰਿਕਮੈਂਡੇਸ਼ਨ ਨਹੀਂ ਹੈਗੇ। ਆਪਾਂ ਨੇ ਹੁਣ ਸਿਲੈਕਟ ਕਰਨੇ ਨੇ, ਕਸਟੂਡੀਆ ਸਾਲਟ ਕਰ ਸਕਦੇ ਹੋ, ਨੈਟੀਵੋ, ਐਮਿਸਟਾਰ ਟੌਪ, ਇੰਪੈਕਟ ਐਕਸਟਰਾ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਇੰਪੈਕਟ ਐਕਸਟਰਾ ਸਿੰਜੇਟਾ ਕੰਪਨੀ ਦਾ, ਪਰ ਮਹਿੰਗਾ ਪੈਂਦਾ, ਇਸ ਕਰਕੇ ਕਿਸਾਨ ਵੀਰ ਕੰਨੀ ਕਤਰਾਉਂਦੇ ਨੇ ਥੋੜ੍ਹਾ, ਪਰ ਉਹਦਾ ਵੀ ਵਧੀਆ ਰਿਜ਼ਲਟ ਮਿਲਦਾ ਫਿਰ ਵੀ। ਤੇ ਉਹ 3000 ਰੁਪਈਆ, 3100, 3000 ਰੁਪਈਏ ਦਾ 1 ਲੀਟਰ ਮਿਲਦਾ ਤੇ 1 ਲੀਟਰ 5 ਏਕੜਾਂ ਦੀ ਡੋਜ਼ ਆ ਉਹਦੀ, 200 ml ਏਕੜ ਦੀ। ਤੇ ਜਿਹੜੀਆਂ ਆਪਣੀਆਂ ਨੈਟੀਵੋ ਆ, ਨੈਟੀਵੋ ਤੁਸੀਂ 100 ਤੋਂ 120 ਗ੍ਰਾਮ ਕਹਿੰਦੀ ਆ ਕੰਪਨੀ, ਕੰਪਨੀ 120 ਗ੍ਰਾਮ ਕਹਿੰਦੀ ਆ ਤੇ ਯੂਨੀਵਰਸਿਟੀ ਵੀ 120 ਗ੍ਰਾਮ ਕਹਿੰਦੀ ਆ ਨੈਟੀਵੋ ਨੂੰ। ਐਮਿਸਟਾਰ ਟੌਪ ਨੂੰ 200 ml ਕਹਿੰਦੀ ਆ ਤੇ ਕਸਟੂਡੀਆ ਸਾਲਟ ਨੂੰ ਵੀ 200 ml ਕਹਿੰਦੀ ਆ, ਕੰਪਨੀ ਵੀ 200 ml ਕਹਿੰਦੀ ਆ ਕਣਕ ਦੇ ਉੱਤੇ ਤੇ ਯੂਨੀਵਰਸਿਟੀ ਵੀ 200 ml ਕਹਿੰਦੀ ਆ। ਇਹ ਇਹਨਾਂ ਦੀਆਂ ਡੋਜ਼ਾਂ ਨੇ। ਤੇ ਇੱਕ ਵਾਰ 1 ਏਕੜ ਦੇ ਉੱਤੇ ਟਰਾਇਲ ਜ਼ਰੂਰ ਲਾ ਕੇ ਦੇਖੋ। ਕੰਡੀਸ਼ਨ ਆਹ, ਜੇ ਇਸ ਕੰਡੀਸ਼ਨ ਤੋਂ ਲੇਟ ਸਪਰੇਅ ਕਰੋਗੇ ਫਿਰ ਇਹਦਾ ਬਹੁਤਾ ਬੈਨੀਫਿਟ ਨਹੀਂ ਮਿਲਣਾ। ਇਹ ਮੇਰੇ ਟਰਾਇਲ ਪਿਛਲੇ ਕਈ ਸਾਲਾਂ ਤੋਂ ਲਾਏ ਹੋਏ ਨੇ ਆਪਣੇ ਖੇਤ ਦੇ ਵਿੱਚ ਵੀ ਆਹੀ ਕੰਡੀਸ਼ਨ ਆ ਜਿਹੜੀ, ਇਹ ਕੰਡੀਸ਼ਨ ਦੇ ਉੱਤੇ ਪਤਾ ਨਹੀਂ ਕੀ ਗੱਲ ਆ, ਫਰਕ ਪਾਉਂਦੀ ਆ fungicide.
ਇੱਕ ਏਕੜ ਦੇ ਪਿੱਛੇ 1 ਕੁਆਂਟਲ ਦਾ ਝਾੜ ਦੇਖਣ ਨੂੰ ਵੱਧ ਮਿਲਦਾ ਹੀ ਆ। ਤੇ ਜੇ ਕਿਸੇ ਵੀਰ ਦਾ ਹੋਰ ਇਸ ਬਾਬਤ ਕੋਈ ਸਵਾਲ ਜਵਾਬ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਕਰ ਸਕਦਾ ਬਾਈ, ਕੋਈ ਵੀ ਰਿਪਲਾਈ ਕਰਨ ਦਾ ਟਰਾਈ ਜ਼ਰੂਰ ਕਰਾਂਗੇ। ਤੇ ਆਪਣਾ ਡਾਕਟਰ ਖੇਤੀ WhatsApp group ਆ, ਉਹਦਾ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਵਾਂਗੇ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ ਗਰੁੱਪ, ਉਹਦੇ ਵਿੱਚ ਵੀ ਗੱਲਬਾਤ ਆਮ ਚੱਲਦੀ ਰਹਿੰਦੀ ਆ। ਤੇ ਤੁਸੀਂ ਕਣਕ ਦੀ ਕੰਡੀਸ਼ਨ ਦੇਖ ਸਕਦੇ ਹੋ ਵੀ ਮੈਨੂੰ ਨਹੀਂ ਲੱਗਦਾ ਕੋਈ ਪਰਾਲੀ ਜ਼ਿੰਮੇਵਾਰ ਹੋਊਗੀ ਕਣਕ ਨਾ ਹੋਣ ਦੇ ਵਿੱਚ। ਧੰਨਵਾਦ ਜੀ।